ਨਾਲੇ ਜਹਾਨ ਤੇ ਗੁੱਲ ਕਰੇਦਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਆਪਾਂ ਜੀ ਅੱਜ ਆਪਣੀ ਮੂੰਗੀ ਵੱਢਣ ਲੱਗੇ ਆ। ਥੋੜਾ ਜਿਹਾ ਮੌਸਮ ਉੱਪਰੋਂ ਖਰਾਬ, ਚੈੱਕ ਕਰ ਸਕਦੇ ਜੀ, ਬੱਦਲ, ਮੀਂਹ ਆਉਣ ਦੀ ਸੰਭਾਵਨਾ ਹੈਗੀ ਆ। ਤੇ ਤੁਹਾਨੂੰ ਆਪਾਂ ਦਿਖਾਉਂਦੇ ਜੀ ਆਪਾਂ ਕਾਹਦੇ ਕਾਰਨ ਵਢਾਈ ਕਰਨ ਲੱਗੇ। ਤੇ ਫਲੀਆਂ ਉਦਾਂ ਦੀ ਕੋਈ ਚੱਕਰ ਨਹੀਂ ਹੈਗਾ, ਜਿੱਦਾਂ ਕਿ ਆ ਦੇਖੋ ਸ਼ਿਕਾਰੀ ਕਿੱਡਾ ਤਗੜਾ ਪਿਆ ਥੱਲੇ, ਆ ਚੈੱਕ ਕਰੋ। ਇਹ ਬਹੁਤ ਨੁਕਸਾਨ ਕਰਦੇ, ਬੜੀ ਮੂੰਗੀ ਖਾਧੀ ਇਹਨੇ। ਇਹਨੂੰ ਹੁਣ ਪਤਾ ਮਸ਼ੀਨ ਦੇ ਟਾਇਰ ਟੂਰ ਥੱਲੇ ਆਏ ਕਿ ਕੋਈ ਸੱਟ ਸੁੱਟ ਲੱਗੀ ਆ। ਸ਼ਿਕਾਰੀ ਬਹੁਤ ਤਗੜਾ। ਤੇ ਮੂੰਗੀ ਆਪਣੀ ਪੂਰੀ ਪਿੱਛੇ ਆਪਾਂ ਨੂੰ ਹੁਣ ਇਦਾਂ ਦਾ ਕੋਈ ਨਹੀਂ ਹੈਗਾ ਕਿ ਆਪਾਂ ਨੂੰ ਪਿੱਛੇ ਕੋਈ ਉਹ ਸਮੱਸਿਆ ਹੋ ਜਾਣੀ ਕਿ ਕੰਬਾਈਨ ਬਿਲਕੁਲ ਸਹੀ ਤੁਰ ਪਈ ਆ ਵਿੱਚ, ਵਧੀਆ ਵਢਾਈ ਕਰ ਰਹੀ ਆ ਤੇ ਦਾਣੇ ਵੀ ਪਿੱਛੇ ਨਹੀਂ ਆ ਰਿਹਾ। ਤੇ ਆਪਾਂ ਜੀ ਕੀਤੀ ਆ ਇਹਦੇ ਚ ਆਹ ਦੇਖ ਸਕਦੇ ਮੂੰਗੀ ਪੂਰੀ ਅਜੇ ਹਰੀ ਆ। ਤੇ ਆਹ ਦੇਖੋ ਜੀ, ਆਪਾਂ ਜੇਕਰ ਆਹ ਫਲੀ ਪਕਾਉਣਾ ਚਾਹੁੰਦੇ ਆ ਨਾ, ਇਹ ਅਜੇ ਜੀ ਟਾਈਮ ਲੱਗੂਗਾ ਇਹਨੂੰ। ਦੇਖੋ ਜੀ, ਪੰਜ ਛੇ ਦਿਨ ਲੱਗ ਸਕਦੇ ਆ। ਆਪਾਂ ਲਾਉਣਾ ਇਕੱਤੀ ਝੋਨਾ, ਇਕੱਤੀ ਝੋਨੇ ਕਰਕੇ ਆਪਾਂ ਨੂੰ ਪਹਿਲਾਂ ਵਢਾਈ ਕਰਨੀ ਪਊਗੀ। ਜੇਕਰ ਛੱਬੀ ਲਾਉਣਾ, ਛੱਬੀ ਦਾ ਇਹਦੇ ਕਹਿੰਦੇ ਕਾਟ ਕੂਟ ਵਗੈਰਾ ਲੱਗਦੀ ਆ ਚੋਗਾ ਜੀ। ਤੇ ਆ ਦੇਖੋ ਜੀ, ਆਪਾਂ ਹੁਣ ਇਹਦਾ ਮੌਸਮ ਖਰਾਬ ਕਰਕੇ ਆਪਾਂ ਇਹਦੀ ਵਢਾਈ ਕਰਨ ਲੱਗੇ ਆ, ਨਹੀਂ ਤਾਂ ਜੇ ਆਪਾਂ ਟਾਈਮ ਲਾਉਣਾ ਸੀ ਹੋਰ। ਇੱਕ ਚੂਹਿਆਂ ਕਰਕੇ, ਚੂਹੇ ਬਹੁਤ ਖਰਾਬ ਕਰ ਰਹੇ ਆ, ਚੂਹਿਆਂ ਕਰਕੇ ਥੋੜੀ ਜਿਹੀ। ਨਾਲੇ ਉੱਪਰ ਜਾ ਕੇ ਵੇਖੀ ਕਿੰਨਾ ਕੁ ਮਾਲ ਡਿੱਗਦਾ। ਤੇ ਮੈਂ ਨ ਜਾਣਾ, ਮੈਂ ਨਾ ਇੱਧਰ, ਤੂੰ ਆ ਵਾ ਵੱਢ ਕੇ ਹਟੋ, ਫੜ ਪੱਟ ਦੌਰ ਪੱਟ ਦੋ। ਥਾਂ ਤਕਰੀਬਨ ਸੁੱਕਾ ਹੀ ਹੈ, ਉਹ ਗੱਲਬਾਤ ਨਹੀਂ ਹੈਗੀ ਕਿ ਗਿੱਲਾ ਗਿੱਲਾ ਗੁੱਲਾ ਨਹੀਂ ਹੈਗਾ, ਬਿਲਕੁਲ ਸੁੱਕਾ ਹੀ ਆ। ਦਾਤਰੀਆਂ ਕਿੱਥੇ? ਦਾਤਰੀਆਂ ਵੱਢ ਲੈ।
ਦਾਤਰੀ ਨਹੀਂ ਸਾਡੇ।
ਕਿਉਂ ਨਹੀਂ? ਇੱਧਰ। ਕੱਲ ਸਪਰੇਅ ਕੀਤੀ ਹੈ ਥੋੜੀ ਜਿਹੀ। ਮੂੰਗੀ ਆਪਣੀ ਹਰੀ ਅਜੇ, ਪੱਤੇ ਜਾਣੀ ਕਿ ਪੂਰੇ ਸੁੱਕੇ ਨਹੀਂ। ਤੇ ਆਪਾਂ ਸ਼ੁਰੂਆਤ ਕਰਤੀ ਵਢਾਈ ਦੀ।
ਨਵੀਆਂ ਚੱਲ ਜਾਂਦੀਆਂ ਨੇ ਇਹਦੇ ਚ।
ਤੂੰ ਵੀ ਬੋਲ ਹਾਰਨ ਕੁਛ ਕਿਵੇਂ ਕਰ ਲੋ। ਇਹ ਅੱਜ ਜੀ ਆਪਣੀ ਖੁਦ ਦੀ ਮੂੰਗੀ ਵੱਢਣ ਲੱਗ ਗਈ ਆ। ਅੱਜ ਆਪਾਂ ਆਪਣੀ ਵੱਢ ਰਹੇ ਹਾਂ, ਇਹਦੇ ਕਰਕੇ ਥੋੜਾ ਜਿਹਾ ਕੰਮ ਕਰਨਾ ਪੈ ਗਿਆ, ਨਹੀਂ ਤਾਂ ਵੈਸੇ ਤਾਂ ਆਪਾਂ ਤਕਰੀਬਨ ਜਦੋਂ ਪਾਸੇ ਚੱਲਦੀ ਹੁੰਦੀ ਉਦੋਂ ਤਾਂ ਆਪਾਂ ਤੁਹਾਨੂੰ ਪਤਾ ਹੀ ਕੈਮਰਾ ਚੱਕ ਕੇ ਤੁਰੀਦਾ। ਤੇ ਹੁਣ ਥੋੜ੍ਹੇ ਥੋੜ੍ਹੇ ਦੇਖੋ ਜੀ, ਇਦਾਂ ਜਿੱਦਾਂ ਕਿ ਇੱਥੇ ਖਾਲ ਬਣਾਇਆ ਨਾਲ ਆ ਦੇਖੋ ਵੱਟ ਥੱਲੇ ਵੱਟ ਦਿਖਾ ਮਾੜੀ ਜਿਹੀ। ਵੱਟ ਵਗੈਰਾ ਬਣਾਈ ਇੱਥੇ, ਕਿਉਂਕਿ ਮੂੰਗੀ ਦਾ ਹਾਈਟ ਛੋਟੀ ਹੈ, ਵੱਟ ਉੱਚੀ ਆ, ਇਹਦੇ ਕਰਕੇ ਸ਼ਾਇਦ ਥੋੜ੍ਹੀ ਜਿਹੀ ਆਪਾਂ ਨੂੰ ਦਿੱਕਤ ਆ ਰਹੀ ਆ।
ਯਾਰ।
ਤੇ ਫੋਨ ਵੱਡਾ ਹੈਗਾ ਆਈਫੋਨ।
ਉਹ ਵੱਡਾ ਕੋਈ ਨਹੀਂ ਲੈ ਫਾਰਮ ਜਾਂ ਪਿੰਡ।
ਬਸ ਨਿਬੜ ਗਿਆ ਜੀ ਕੰਮ ਆਪਣਾ, ਰਹਿ ਗਿਆ ਦੋ ਦੋ ਗੇੜੇ ਰਹਿ ਗਏ ਜੀ। ਇੱਕ ਮਾਲ ਆਪਣਾ ਦੇਖੋ ਜੀ, ਲਗਭਗ ਤੁਹਾਨੂੰ ਆਪਾਂ ਦੱਸਦੇ ਇਹ ਤਕਰੀਬਨ ਪੰਜ ਕੁ ਕੁਇੰਟਲ ਦੀ ਔਸਤ ਹੈਗੀ ਹੈ ਜੀ। ਇਹ ਸਵਾ ਕਿੱਲਾ ਥਾਂ ਦਾ ਪੰਜ ਛੇ ਛੇ ਕੁਇੰਟਲ ਹੋ ਗਈ ਵੱਧ ਤੋਂ ਜ਼ਿਆਦਾ ਤੋਂ ਜ਼ਿਆਦਾ। ਇਹਦਾ ਇਹਦਾ ਕਾਰਨ ਹੈ ਜੀ ਥੋੜ੍ਹੀ ਅਸੀਂ ਜਲਦਬਾਜ਼ੀ ਕਰ ਗਏ, ਜਿੱਦਾਂ ਕਿ ਥੋੜ੍ਹੀ ਜਿਹੀ ਕਾਹਲੀ ਹੋ ਗਈ ਆਪਣੇ ਤੋਂ ਮੌਸਮ ਦੇ ਹਿਸਾਬ 'ਚ, ਜਿੱਦਾਂ ਕਿ ਮੌਸਮ ਖਰਾਬ ਸੀ ਉਹਦੇ ਕਾਰਨ ਥੋੜ੍ਹਾ ਜਿਹਾ ਜਲਦਬਾਜ਼ੀ ਕਰ ਲਈ ਆ। ਤੇ ਬਾਕੀ ਜੀ ਮੂੰਗੀ ਤਕਰੀਬਨ ਠੀਕ ਨਿਕਲ ਗਈ ਆ। ਇਹ ਆ ਰਹਿ ਗਏ ਦੋ ਚੱਕਰ। ਤੇ ਹੁਣ ਆਪਾਂ ਜੀ ਉੱਥੇ ਅਸਲ 'ਚ ਤਾਂ ਜੀ ਜਦੋਂ ਕੰਡੇ 'ਤੇ ਪਹੁੰਚੂਗੀ ਉਦੋਂ ਪਤਾ ਚੱਲੂਗਾ ਇਹਦਾ ਕਿੰਨੀ ਕੀ ਔਸਤ ਆਈ ਆ, ਕੀ ਨਿਕਲੀ ਆ। ਬਾਕੀ ਜੀ ਉੱਧਰ ਆਪਣੇ ਜੇ ਤਿੰਨ ਕਿੱਲੇ ਖੜ੍ਹੇ ਆ ਤੇ ਉਹ ਮੂੰਗੀ ਹੈ ਤਕਰੀਬਨ ਠੀਕ ਹੀ ਆ, ਤੇ ਥੋੜ੍ਹਾ ਜਿਹਾ ਉਹਦੇ 'ਚ ਜਿਵੇਂ ਕਿ ਮੂੰਗੀ 'ਚ ਥੋੜ੍ਹੀ ਜਿਹਾ ਦੂਰੀ ਦੂਰੀ 'ਤੇ ਬੂਟਾ ਹੈਗਾ, ਜਿਵੇਂ ਵੀ ਯਾਨੀ ਕਿ ਫਲੀ ਬਹੁਤ ਆ, ਉਹਨੂੰ ਵੀ ਝਾੜ ਸਾਨੂੰ ਲੱਗਦਾ ਵੀ ਉਹਦਾ ਥੋੜ੍ਹਾ ਜਿਹਾ ਇਹਦੇ ਨਾਲੋਂ ਘੱਟ ਹੋਊਗਾ। ਅਸੀਂ ਤਾਂ ਇਹ ਆਸ ਤੱਕਦੇ ਜੀ ਆਪਣੇ ਕੋਲ ਜਿੱਦਾਂ ਹੁਣ ਤਿੰਨ ਕਿੱਲੇ ਉੱਧਰ ਆ, ਇੱਕ ਕਿੱਲਾ ਹੈਗਾ, ਆਪਾਂ ਤੱਕਦੇ ਇੱਕ ਇੱਕ ਕਿੱਲਾ ਦੋ ਕਨਾਲਾਂ ਤੱਕਦੇ ਕਿ ਪੰਦਰਾਂ ਕੁ ਕੁਇੰਟਲ ਦੀ ਔਸਤ ਆ ਜਾਏ ਤਾਂ ਬਹੁਤ ਹੈ ਆਪਾਂ ਨੂੰ। ਪੰਦਰਾਂ ਕੁਇੰਟਲ ਚਾਰ ਕਿੱਲਿਆਂ 'ਚੋਂ, ਸਵਾ ਚਾਰ ਕਿੱਲਿਆਂ 'ਚੋਂ ਬਹੁਤ ਵਧੀਆ। ਇਹ ਪੰਦਰਾਂ ਕੁਇੰਟਲ ਦੇ ਹਿਸਾਬ ਲਾ ਲਓ ਤੁਸੀਂ ਤਾਂ, ਜੇਕਰ ਪੰਜ ਹਜ਼ਾਰ ਦੇ ਹਿਸਾਬ ਨੂੰ ਵੀ ਗਿਣੀਏ ਤੇ ਦੇਖੋ ਤੁਸੀਂ ਪੰਜ ਹਜ਼ਾਰ ਦਾ ਹਿਸਾਬ ਗਿਣ ਲਓ ਤੇ ਇਹਦਾ ਬਣੂਗਾ ਜੀ ਪੰਦਰਾਂ ਕੁਇੰਟਲ ਦਾ ਕਿੰਨਾ ਬਣਦਾ ਆਪਣਾ, ਪੰਜਾਹ ਹਜ਼ਾਰ ਇੱਕ ਹੋ ਗਿਆ, ਪੱਚੀ ਪਝੱਤਰ ਹਜ਼ਾਰ ਹੋ ਗਿਆ ਹੈ ਨਾ। ਤੇ ਜੇ ਸੱਤ ਦਾ ਹਿਸਾਬ ਲੱਗਦਾ ਸੱਤਰ ਹਜ਼ਾਰ ਇੱਕ ਹੋ ਗਿਆ ਤੇ ਸੱਤ ਪੰਜ ਪੈਂਤੀ ਹੋ ਗਿਆ, ਇੱਕ ਲੱਖ ਪੰਜ ਹਜ਼ਾਰ ਦੀ ਨਿਕਲਦੀ ਹੈ। ਜੇਕਰ ਪੰਦਰਾਂ ਕੁਇੰਟਲ ਆਪਣੀ ਚਾਰ ਕਿੱਲਿਆਂ ਦੇ ਵਿੱਚੋਂ ਫਸਲ ਨਿਕਲਦੀ ਆ, ਇੱਕ ਲੱਖ ਪੰਜ ਹਜ਼ਾਰ ਦੀ ਹੁੰਦੀ ਹੈ। ਇਹਦੇ ਵਿੱਚ ਜਕ ਯਾਨੀ ਕਿ ਪੰਜਾਹ ਕੁ ਵੀਹ ਕੁ ਹਜ਼ਾਰ ਦਾ ਖਰਚਾ ਹੈਗਾ, ਵੀਹ ਵੀਹ ਹੋ ਜਾਏ ਬਾਈ ਹੋ ਜਾਏ, ਇੰਨਾ ਕੁ ਖਰਚਾ ਹੈਗਾ। ਬਾਕੀ ਹੁਣ ਲੱਗੂਗਾ ਜੀ। ਆਪਾਂ ਮਿਹਨਤ ਕੀਤੀ ਹੈ, ਮਿਹਨਤ ਆਪਾਂ ਨੂੰ ਫਲ ਜ਼ਰੂਰ ਮਿਲਣਾ ਤਾਂ ਚਾਹੀਦਾ ਵੈਸੇ, ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਨੂੰ ਮਿਲੂਗਾ ਵੀ ਹੈਗਾ। ਤੇ ਹੁਣ ਆਪਾਂ ਤੁਹਾਨੂੰ ਇਹਨੂੰ ਲੈ ਕੇ ਜਾਵਾਂਗੇ ਜਦੋਂ ਜਗਰਾਵਾਂ ਜਗਰਾਵਾਂ ਵਾਲੇ ਜਾਂਦੇ ਆ ਮੰਡੀ 'ਚ ਜਾਂ ਫਿਰੋਜ਼ਪੁਰ ਜਾਂ ਕਿਤੇ ਵੀ ਜਾਂ ਗੰਗਾ ਨਗਰ ਵੀ ਲੈ ਕੇ ਜਾਂਦੇ, ਤੇ ਤੁਹਾਨੂੰ ਆਪਾਂ ਇਹਦੀ ਦੱਸਾਂਗੇ ਜੀ ਇਹਦੀ ਕਿੰਨੀ ਔਸਤ ਆਈ ਆ। ਇਹਦਾ ਤੁਹਾਨੂੰ ਕੱਲਾ ਕੱਲਾ ਦੱਸਾਂਗੇ ਆਪਾਂ ਕਿੰਨਾ ਕਿੰਨੀ ਐਵਰੇਜ ਨਿਕਲੀ ਆ, ਕੀ ਹਿਸਾਬ ਕਿਤਾਬ ਆ, ਕਿੰਨਾ ਖਰਚਾ ਆ ਗਿਆ, ਕਿਵੇਂ ਦੀ ਨਿਕਲੀ ਆ। ਤੇ ਹੁਣ ਮੂੰਗੀ ਦੇਖੋ ਜੀ, ਜਲਦਬਾਜ਼ੀ ਥੋੜ੍ਹੀ ਜਿਹੀ ਕੁਆਲਿਟੀ ਵੀ ਤੁਹਾਨੂੰ ਦਿਖਦੀ ਆ ਵੀ ਕੁਆਲਿਟੀ ਵੀ ਥੋੜ੍ਹੀ ਜਿਹੀ ਫਰਕ ਆ, ਜਿੱਦਾਂ ਕਿ ਹੁਣ ਥੋੜ੍ਹਾ ਥੋੜ੍ਹਾ ਜਿਹਾ ਇਹਦੇ 'ਚ ਮਿੱਟੀ ਜਿਹੀ ਮਹਿਸੂਸ ਕਰਾਉਂਦੀ ਆ। ਤੇ ਕੋਈ ਨਹੀਂ, ਅਸਾਂ ਆਪਾਂ ਇਹਨਾਂ ਨੂੰ ਲਾ ਲੂ ਕੇ ਪਤਲੀ ਪੁਤਲੀ ਕਰਾਂਗੇ ਵਧੀਆ ਤੇ ਕਰਕੇ ਤੇ ਇਹਨੂੰ ਬਣਾਵਾਂਗੇ ਤੇ ਫਿਰ ਇਹਨੂੰ ਲੈ ਕੇ ਜਾਵਾਂਗੇ ਜੀ ਮੰਡੀ। ਮੰਡੀ ਅਸਲ 'ਚ ਉੱਥੇ ਜਾ ਕੇ ਪਤਾ ਚੱਲੂਗਾ ਕਿ ਕੀ ਹਿਸਾਬ ਕਿਤਾਬ ਨਿਕਲਦਾ। ਤੇ ਆਪਣਾ ਜੀ ਤੁਸੀਂ ਚੈੱਕ ਕਰੋ, ਦੇਖੋ ਤਕਰੀਬਨ ਝੋਨਾ ਹੀ ਝੋਨਾ ਇੱਧਰ ਪੂਰਾ ਦਿਖ ਰਿਹਾ, ਪੂਰਾ ਝੋਨੇ ਦਾ ਏਰੀਆ ਦਿਖ ਰਿਹਾ। ਤੇ ਆਹ ਹੀ ਮੂੰਗੀ ਹੈਗੀ ਸੀ ਆਪਣੀ ਇੱਥੇ, ਇੱਕ ਉੱਪਰ ਬਾਈ ਦੀ ਹੈਗੀ ਆ, ਸਵਾ ਕਿੱਲਾ ਸਵਾ ਹੀ ਆਪਣੀ ਇੱਧਰ, ਤੇ ਬਾਕੀ ਜੀ ਉੱਧਰ ਹੈਗੀ ਆ, ਉੱਧਰ ਆਪਾਂ ਤੁਹਾਨੂੰ ਅਜੇ ਦੋ ਚਾਰ ਦਿਨ ਵੱਢਾਂਗੇ। ਅੱਜ ਸਪਰੇਅ ਕਰਾਂਗੇ ਸ਼ਾਮ ਨੂੰ, ਤੇ ਅੱਜ ਸਪਰੇਅ ਹੋਊਗੀ ਤੇ ਕੱਲ੍ਹ ਨੂੰ ਆਪਾਂ ਉਹ ਵੱਢਾਂਗੇ। ਕੱਲ੍ਹ ਨਹੀਂ ਪਰਸੋਂ ਦੇ ਵੱਢਾਂਗੇ, ਪਰਸੋਂ ਦੇ ਚੌਥੇ ਵੱਢਾਂਗੇ। ਜੇਕਰ ਉੱਤੋਂ ਮੌਸਮ ਸਹੀ ਰਹਿੰਦਾ ਤਾਂ ਫਿਰ ਤਾਂ ਚਾਰ ਦਿਨ ਲੱਗਣਗੇ, ਤੇ ਨਹੀਂ ਤਾਂ ਫਿਰ ਜੇ ਖਰਾਬ ਹੁੰਦਾ ਤਾਂ ਫਿਰ ਆਪਾਂ ਥੋੜ੍ਹੀ ਜਿਹੀ ਜਲਦਬਾਜ਼ੀ ਵੀ ਕਰ ਸਕਦੇ ਹਾਂ। ਆ ਗਈ ਪੰਮਾ, ਮੈਨੂੰ ਲੱਗਦਾ ਕੰਮ ਕੋਈ ਕਰਦਾ। ਪੰਮਾ ਕੀ ਕੰਮ ਕਾਰ ਕਰਦਾ ਹੁਣ? ਉਰੇ ਆ ਮਾੜਾ ਨੇੜੇ ਆਈ। ਤੇ ਮਸ਼ੀਨ ਦਾ ਕੰਮ ਛੱਡਦਾ ਸੀ ਉਹ ਕਿਉਂ ਛੱਡਦਾ? ਅੱਛਾ, ਕਿੰਨੇ ਕੁ ਪੈਸੇ ਬਣਦੇ ਨੇ? ਇੱਥੇ ਆਈ ਮਾੜਾ ਜਿਹਾ ਉਰੇ। ਉਹ ਇੱਧਰ ਗੱਲ ਤਾਂ ਸੁਣਾ, ਇੱਥੇ ਬਹਿ। ਹਾਂ, ਇੱਥੇ ਮੇਰੀ ਗੱਲ ਸੁਣ, ਤੂੰ ਵੱਧ ਤੋਂ ਵੱਧ ਹਜ਼ਾਰ ਰੁਪਏ ਦਿਹਾੜੀ ਪਾਣਾ ਹੋਵੇਗਾ, ਉੱਥੇ ਪੰਦਰਾਂ ਪੈਂਦੀ ਤੈਨੂੰ, ਨਾਲ ਵਿਹਲੇ ਦੇ ਵਿਹਲਾ। ਇੱਥੇ ਸਾਰੇ ਦੇ ਕੰਡ ਨੀਵੀਂ ਕਰਕੇ ਰੱਖਣੀ ਪੈਂਦੀ ਆ। ਹੂੰ ਆਜੀ ਟਰੈਕਟਰ ਫਸ ਗਿਆ, ਫਾਰਮ ਟਰੱਕ, ਬੰਦੇ ਨੇ ਮਿੱਟੀ ਚਕਾਈ ਆ ਇੱਥੋਂ, ਤਕਰੀਬਨ ਤਿੰਨ ਫੁੱਟ ਜਾਂ ਦੋ ਫੁੱਟ ਚੱਕੀ ਹੋਊਗੀ ਆ ਇੰਨੇ ਜਗ੍ਹਾ ਤੋਂ। ਇਹਨੇ ਲਿਆ ਕੇ ਰੂਟਾਵੇਟਰ ਚ ਫਸਾ ਦਿਆ। ਇਹਦੇ ਕਾਰਨ ਹੁਣ ਟਰੈਕਟਰ ਸਾਨੂੰ ਇਹ ਆਸ ਨਹੀਂ ਕਿ ਮੇਲਾ ਹੈ ਤੇ ਮੇਰਾ ਵੀ ਫਸੂਗਾ, ਮੈਨੂੰ ਲੱਛਣ ਦੇਖਦੇ ਪਿਆ। ਬਾਕੀ ਇੱਕ ਅਸੀਂ ਜ਼ੋਰ ਲਵਾਇਆ ਸੰਗਲ ਹੀ ਮਾੜੇ, ਸੰਗਲ ਸਿੱਧਾ ਹੋ ਗਿਆ, ਕੁੰਡਾ ਸਿੱਧਾ ਹੋ ਗਿਆ। ਤਾਂ ਹੁਣ ਆਪਾਂ ਸੰਗਲ ਹੋਰ ਮੰਗਾਇਆ ਪਿੰਡੋਂ ਤੇ ਹੁਣ ਕੋਸ਼ਿਸ਼ ਕਰਾਂਗੇ ਆਪਾਂ ਜ਼ੋਰ ਮਾਰਨਗੇ। ਹਾਂ ਪੰਮਿਆ, ਇੱਥੇ ਕਿੰਨੀ ਦਿਹਾੜੀ ਬਣਦੀ ਏ? ਪੰਦਰਾਂ ਕਿਵੇਂ ਬਣਦੀ ਏ? ਹੈਂ, ਪੰਦਰਾਂ ਕਿੱਲਿਆਂ ਦਾ ਥੋੜਾ ਲਾਉਂਦੇ ਜੀ ਤੁਸੀਂ। ਕਿੰਨੂੰ ਜੀਤੇ ਜਿੱਥੇ ਤੇ ਹਾਰੇ ਲਾਏ ਫਿਰਦੇ ਆ। ਇਹਨਾਂ ਮਿੱਟੀ ਚਕਾਈ ਯਾਰ ਇੱਥੋਂ ਇੰਨੀ ਆ ਸਾਰੀ। ਹਾਂ, ਤੇ ਤੇ ਇਹ ਵਿੱਚ ਇਹ ਨਾਲ ਟਰੈਕਟਰ ਖਿੱਚਲ ਗਿਆ। ਉਹ ਬੰਦਾ ਉਂਝ ਹੀ ਘਾਬਰੀ ਜਾਂਦਾ ਕਿ ਮੇਰਾ ਟਰੈਕਟਰ ਕਿਵੇਂ ਨਿਕਲੇਗਾ। ਗੋਰਾ ਅੱਜ ਬੜੇ ਦਿਨਾਂ ਬਾਅਦ ਦਿਸਿਆ ਮੇਰੇ ਹਜੇ ਕੈਮਰੇ 'ਚ, ਪੰਦਰਾਂ ਵੀਹ ਦਿਨ ਬਾਅਦ ਹੀ, ਮਹੀਨਾ ਹੀ ਹੋ ਗਿਆ ਨਾ। ਤੇ ਇਹ ਦੱਸ ਵੀ ਇੱਥੇ ਹੁਣ ਕੰਮ ਕਾਰ ਕੀ ਕਰਦਾ ਅੱਜ ਕੱਲ੍ਹ? ਝੋਨਾ ਲਾਉਂਦਾ ਨਾ? ਪੱਕਾ ਹੀ ਝੋਨਾ ਲਾਉਂਦਾ ਕਿ ਮਾੜਾ ਮੋਟਾ ਹੀ? ਇੱਥੇ ਦਿਹਾੜੀ ਕਿੰਨੀ ਕੁ ਪੈਂਦੀ ਆ? ਪੰਮਾ ਦਾ ਤਾਂ ਇੱਥੇ ਵੀ ਦਿਹਾੜੀ ਵੱਧ ਬਣਦੀ ਏ। ਪੰਮਾ ਦਾ ਪੰਦਰਾਂ ਦਿਹਾੜੀ ਬਣਦੀ ਏ।
ਪੰਮਿਆ, ਇਹ ਤਾਂ ਸੌ ਪੰਜਾਹ ਬਣਦਾ ਹੈ। ਹੈਂ?
ਇਹ ਸਾਰੇ ਜੀਆਂ ਦੇ ਪੰਮਾ ਪਾਉਂਦਾ।
ਤੇ ਤੂੰ ਆ ਨਹੀਂ, ਉਹ ਆਂਦਾ ਪੰਦਰਾਂ ਸੌ ਬਣਦਾ।
ਪੰਦਰਾਂ ਨੂੰ ਪੁੱਛ ਕਿਹੜੇ ਦਿਨ ਬਣੇ?
ਕਿਵੇਂ?
ਉਹਨੂੰ ਪੁੱਛ ਹੀ ਕਿਹੜੇ ਦਿਨ ਬਣੇ।
ਕਰੇ ਕਦੇ ਉਹ ਸੂਰ ਤਾਂ ਰੱਖੇ ਪੰਮੇ ਨੇ, ਉਧਰ ਵੇਚ ਦਿੰਦਾ ਵੇ ਇੱਕ ਅੱਧਾ ਯਾਰ, ਉਧਰ ਬਣ ਜਾਂਦਾ ਵੇ। ਮਸ਼ੀਨ ਤੇ ਦਿਹਾੜੀ ਜ਼ਿਆਦਾ ਨਹੀਂ ਬਣਦੀ, ਨਾਲੇ ਵਿਹਲੇ ਰਹਿ, ਵਿਹਲੇ ਦੇ ਵਿਹਲੇ, ਨਾਲੇ ਗੱਲਾਂ ਦੀ ਗੱਲਾਂ। ਤੇ ਹੁਣ ਕਦੋਂ ਲੱਗੀ ਹੈ ਮਸ਼ੀਨ ਨੂੰ?
ਉਹਨਾਂ ਲਾ ਕੇ
ਸੋਨਾ ਲਾ ਕੇ ਆ ਗਿਆ ਸੰਗਲ। ਇਹ ਫਸਾ ਕਿਵੇਂ ਲਿਆ ਟਰੈਕਟਰ? ਕਿਵੇਂ ਫਸ ਗਿਆ?
ਕਿਰਾਇਆ ਥਾਂ ਫਸ ਹੀ ਜਾਣਾ ਸੀ।
ਇਹ ਤਾਂ ਜਾਣ ਗਏ ਆ, ਮੈਂ ਖੁ- ਖੁੱਬੇ ਨੇ ਇਹ ਤੱਕ ਜਦੋਂ ਲਿਆਂਦਾ ਹਨਾ।
ਕੀ ਯਾਰ।
ਪਹਿਲੀ ਵਾਰ ਮੈਂ ਸੈਂਪਲ ਵੇਖਿਆ ਕਿਵੇਂ ਖੁੱਬਦਾ ਹੁੰਦਾ ਟਰੈਕਟਰ। ਹੁਣ ਤਾਂ ਜਿੱਥੇ ਮਰਜ਼ੀ ਸੰਗਲ ਪਾ ਦੇ।
ਤੇਰਾ ਦਿਲ ਟਕਰੇ, ਤੇਰਾ ਫੈਨ ਹੈ ਉਹ।
ਕੌਣ?
ਅੱਗੇ ਤੇ ਪੁੱਛ।
ਕਿਹੜਾ?
ਮੈਨੂੰ ਵੀ ਪਛਾਣ ਲੈ।
ਕਿਹੜਾ? ਤੂੰ ਹੀ ਟੱਕਰਦਾ, ਮੈਨੂੰ ਤਾਂ ਕਦੇ ਬੰਦਾ ਟੱਕਰਿਆ ਹੀ ਨਹੀਂ।
ਆਂਦਾ ਤੂੰ ਗੋਰੀਆਂ ਨਾਲ ਵਾਲਾ ਵਾਲਾ ਵਿੱਚੋਂ ਰਹਿੰਦਾ ਨਾ।
ਕਿੱਥੋਂ ਦਾ ਸੀ?
ਕਿੱਥੇ ਹੈਗਾ ਜਾ?
ਤੇ ਪਵੇਗਾ
ਮੰਡੀ ਨਹੀਂ।
ਇਹ ਉਵੇਂ
ਜੇ ਮਰਜ਼ੀ ਪਾ ਲੈ।
ਮੰਡੀ ਨਹੀਂ।
ਮੰਡੀ ਦਾ, ਮੰਡੀ ਦਾ ਫੈਨ ਆਪਣੇ ਹੈਗੇ ਨੇ। ਹੈਂ?
ਜਾਣਾ ਰਹਿਣਾ ਨਾ।
ਕਿਵੇਂ? ਆਹੋ ਆਹੋ। ਹੂੰ, ਉਹਨੂੰ ਮਹਾ ਲੱਭੇ ਹੀ ਉਹ ਕਿਹੜੇ ਹੁੱਤੇ ਬੈਠ ਦੁਪਹਿਰੇ ਹੀ, ਗੇਟ ਜਿਹਾ ਖੜਕਾਇਆ ਜਾ ਕੇ ਹੈ, ਉਹ ਸ਼ੇਰ ਸ਼ਾਹ ਛੰਨਾ ਵਾਲੀ ਸੁਲਤਾਨਪੁਰ ਕੋਲ।
ਕਿਵੇਂ ਪਾਈਏ?
ਜਿਵੇਂ ਮਰਜ਼ੀ ਪਾ ਲੈ, ਇਹਦੇ ਤੇ ਗੁੱਲੀ ਪਾਣੀ ਪੈਣੀ ਹੈ।
ਗੁੱਲੀ ਕਿੱਥੇ ਆ?
ਗੁੱਲੀ ਇੱਥੇ ਕੋਈ ਵੇਖ ਲੈ, ਟਰੈਕਟਰ ਦੇ ਅੱਗੇ ਟੂਲ ਟਾਲ ਚ ਹੋਣੀ ਹੈ, ਟੂਲ ਚ ਵੇਖ ਲੈ ਕੋਈ।
ਇੱਕ ਅੱਗੇ ਪਾ।
ਆ ਦੇਖੋ ਜੀ, ਆ ਮੂੰਗੀ ਵਾਲਾ ਏਰੀਆ ਸੀ ਇੱਧਰ ਸਾਰਾ, ਤਕਰੀਬਨ ਸਾਰੇ ਏਰੀਆ 'ਚ ਮੂੰਗੀ ਸੀ ਤੇ ਆਪਾਂ ਵੱਢ ਕੇ ਤੇ ਹੁਣ ਝੋਨਾ ਲ- ਲੱਗਣ ਲੱਗਾ ਜੀ। ਇਕੱਤੀ ਇੱਥੇ ਲੱਗਣ ਲੱਗਾ, ਇਹ ਇਕੱਤੀ ਦਾ ਟਾਈਮ ਪਿਆ।
ਪੰਮਾ ਦਾ ਆਇਓ ਵੀ ਚੱਲਾ।
ਕਿਵੇਂ?
ਪੰਮਾ ਦਾ ਆਓ ਲਾਓ ਝੋਨਾ, ਮੈਂ ਡੋੜ ਵੇਖ ਲਈ।
ਪੰਮਾ ਦਾ ਉਹਨੂੰ ਯਾਰ ਪੰਦਰਾਂ ਸੌ ਦਿਹਾੜੀ ਪੈਂਦੀ, ਉਹ ਤਾਂ ਲੱਗਾ ਤੁਹਾਨੂੰ ਪੰਜ ਪੰਜਾਹ ਸੌ ਪੈਂਦੀ, ਤੁਸੀਂ ਤਾਂ ਬੈਠੇ ਜੇ। ਕੋਈ ਵੱਖਰਾ ਲਾਉਂਦਾ ਤੁਹਾਡੇ ਤੋਂ ਹੈਂ?
ਨਹੀਂ, ਵੱਖਰਾ ਲਾਉਂਦਾ।
ਹੋਰ ਤਿੰਨੇ ਨੇ ਆਪਣਾ ਮ-
ਆਪੇ ਹੀ ਬਣ ਗਿਆ ਕਿ।
ਹੈਂ?
ਬਣਾ ਲਏ ਜਾਂ ਤੇ ਗੁੱਲ ਕਰੇਦਾ।